ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ socialmudda programme ਨੂੰ ਲੈ ਕੇ, ਜਿਸ ਦੇ ਵਿੱਚ ਕਈ ਸਾਰੇ ਅਜਿਹੇ ਮੁੱਦੇ ਹੋ ਜਾਂਦੇ ਨੇ ਸੋਸ਼ਲ ਮੀਡੀਆ ਤੇ, ਵੀਡੀਓਜ਼ ਅਜਿਹੀਆਂ ਵਾਇਰਲ ਹੋ ਜਾਂਦੀਆਂ ਨੇ ਜਿਹਦੇ ਬਾਰੇ ਸਾਨੂੰ ਤੁਹਾਨੂੰ ਜਾਣਨਾ ਬੇਹੱਦ ਜ਼ਰੂਰੀ ਹੁੰਦਾ ਹੈ। ਤੇ ਅੱਜ ਸਾਡੇ ਨਾਲ ਮੌਜੂਦ ਨੇ ਸੰਵਾਦਦਾਤਾ ਰਜੇਸ਼ ਇੰਦਰ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਅਹਿਮ ਮੁੱਦਾ ਜਿਹੜਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਹੁਣ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਬਣਦੇ ਸਾਰ ਹੀ ਡੋਨਲਡ ਟਰੰਪ ਦੇ ਵੱਲੋਂ ਜਿਹੜੀਆਂ ਗੱਲਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਹੜੀ ਨਵੀਆਂ ਪਾਲਿਸੀਜ਼ ਬਣਾਈਆਂ ਗਈਆਂ, ਉਹਦੀ ਅਨਾਉਂਸਮੈਂਟ ਕੀਤੀ ਹੈ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਟਰਾਂਸਜੈਂਡਰ ਨੂੰ ਲੈ ਕੇ ਮੁੱਦਾ ਉੱਠਿਆ, ਤਾਂ ਉਸ ਬਾਰੇ ਅਸੀਂ ਵਿਚਾਰ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you.
Rajesh ਜੀ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਕਿ ਸੰਤਾਲੀਵੇਂ ਰਾਸ਼ਟਰਪਤੀ ਬਣ ਚੁੱਕੇ ਨੇ ਡੋਨਲਡ ਟਰੰਪ, ਤੇ ਇਸ ਵੇਲੇ ਡੋਨਲਡ ਟਰੰਪ ਰਾਸ਼ਟਰਪਤੀ ਬਣਦੇ ਸਾਰ ਹੀ ਜੋ ਉਹਨਾਂ ਨੇ ਡਿਸੀਜਨ ਲਿਆ, ਜੋ ਅਨਾਉਂਸਮੈਂਟ ਕੀਤੀ ਹੈ, ਕਾਫੀ ਜ਼ਿਆਦਾ ਸਭ ਨੂੰ ਹੈਰਤ ਦੇ ਵਿੱਚ ਪਾ ਰਹੀ ਹੈ ਕਿ ਹੁਣ ਅਮਰੀਕਾ ਦੇ ਵਿਚਕਾਰ ਸਿਰਫ ਕਹਿੰਦੇ ਨੇ ਦੋ ਹੀ ਲਿੰਗ ਰਹਿਣਗੇ ਨਾ, ਮੇਲ ਤੇ ਫੀਮੇਲ, ਤੇ ਟਰਾਂਸਜੈਂਡਰ ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦਾ ਹੈਵੀ ਹੋ ਰਿਹਾ, ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ ਆਰਤੀ ਜੀ, ਇਹ ਜਿਹੜੀ ਅਨਾਉਂਸਮੈਂਟ ਹੈ, ਇਹ ਇੱਕ ਕੰਟਰੋਵਰਸ਼ੀਅਲ ਅਨਾਉਂਸਮੈਂਟ ਇਹਨੂੰ ਮੈਂ ਮੰਨਦਾ, ਕਰ ਤਾਂ ਇਹਨਾਂ ਨੇ ਦਿੱਤੀ ਹੈ, ਲੇਕਿਨ ਇਹ ਆਲ ਓਵਰ ਵਰਲਡ 'ਚ ਮੁੱਦਾ ਆਉਣ ਵਾਲੇ ਟਾਈਮ 'ਚ ਭਖੇਗਾ, ਕਿਉਂਕਿ ਇਹ ਯੂਨਾਈਟਿਡ ਨੇਸ਼ਨਸ ਜਿਹੜੇ ਟਰਾਂਸਜੈਂਡਰਸ ਹੈ, ਇਹਨਾਂ ਨੂੰ ਇੱਕ ਪ੍ਰੋਪਰ ਰੈਕਗਨੀਸ਼ਨ ਮਿਲੀ ਹੋਈ ਹੈ।
ਜੀ, ਜੀ ਬਿਲਕੁਲ।
ਕਈ ਕੰਟਰੀਆਂ, ਸਵੀਡਨ ਹੋ ਗਿਆ ਜਾਂ ਹੋਰ ਯੂਰਪੀਅਨ ਕੰਟਰੀਜ਼, ਟਰਾਂਸਜੈਂਡਰ ਨੂੰ ਪੂਰੀ ਰਿਸਪੈਕਟ ਔਰ ਪੂਰੇ ਰਾਈਟਸ ਮਿਲੇ ਹੋਏ ਆ।
ਜੀ।
ਹੁਣ ਇਹ ਕਲੈਰਿਟੀ ਨਹੀਂ ਹੋ ਰਹੀ, ਇਹ ਇਹ ਜਿਹੜੇ ਇਹਨਾਂ ਨੇ ਕਮੈਂਟ ਕੀਤਾ ਜਾਂ ਜਿਹੜੀ ਡੈਕਲੇਰੇਸ਼ਨ ਕੀਤੀ ਹੈ, ਟਰਾਂਸਜੈਂਡਰਸ ਨੂੰ ਕੀ ਕਿੱਥੇ ਲੈ ਕੇ ਜਾਣਗੇ?
ਜੀ।
ਟਰਾਂਸਜੈਂਡਰ ਐਗਜ਼ਿਸਟ ਕਰਦੇ ਤਾਂ ਹੈਗੇ ਆ ਨਾ, ਜਾਂ ਤਾਂ ਇਹ ਕਿਸੇ ਧਾਰਮਿਕ ਪ੍ਰਭਾਵ ਦੇ ਤਹਿਤ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਔਰ ਇਹਨਾਂ ਨੂੰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਹੈ ਵੀ ਹੈ ਕਿ ਟਰਾਂਸਜੈਂਡਰਸ ਵੱਲੋਂ ਆਲ ਓਵਰ ਵਰਲਡ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਆਬਜੈਕਸ਼ਨਸ ਰੇਜ਼ ਕੀਤੀਆਂ ਜਾਣਗੀਆਂ।
ਬਿਲਕੁਲ। ਜੀ। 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 ਜੀ।
ਕਾਫੀ ਸਾਲਾਂ ਤੋਂ ਇਸ ਚੀਜ਼ ਨੂੰ ਲੈ ਕੇ ਪ੍ਰੋਟੈਸਟ, ਹੋਰ ਜ਼ਿਆਦਾ ਪ੍ਰੋਟੈਸਟ ਹੋਏ ਵੀ ਹੈਗੇ ਆ।
ਜੀ।
ਅਨਾਉਂਸਮੈਂਟਸ ਕਰਤੀ ਹੈ, ਲੇਕਿਨ ਅਨਾਉਂਸਮੈਂਟ ਦਾ ਮਤਲਬ ਇਹ ਨਹੀਂ ਕਿ ਇੰਪਲੀਮੈਂਟ ਹੋ ਗਿਆ।
ਜੀ। ਬਿਲਕੁਲ।
ਇੰਪਲੀਮੈਂਟੇਸ਼ਨ ਹੋਣ ਤੋਂ ਪਹਿਲਾਂ ਇਹਨਾਂ ਨੂੰ ਯੂਨਾਈਟਿਡ ਨੇਸ਼ਨ, ਜਿਹਦਾ ਆਪਣਾ ਆਫਿਸ, ਯੂਨਾਈਟਿਡ ਨੇਸ਼ਨ ਦਾ ਆਪਣਾ ਆਫਿਸ ਜਿਹੜਾ ਹੈਗਾ ਉਹ ਨਿਊਯਾਰਕ 'ਚ ਹੈ ਔਰ ਨਾਲ ਨਾਲ ਜਨੇਵਾ 'ਚ ਹੈ, ਔਰ ਕੀ ਇਹਨਾਂ ਨੇ ਯੂਨਾਈਟਿਡ ਨੇਸ਼ਨ ਤੋਂ ਕੋਈ ਕੰਸਲਟੇਸ਼ਨ ਲਈ?
ਜੀ। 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 ਬਿਲਕੁਲ।
ਸੋ ਇਹ ਆਪਣੇ ਆਪ 'ਚ ਇੱਕ ਜਿਹੜਾ ਮੁੱਦਾ ਹੈ, ਇਹ ਇੱਥੇ ਰੁਕਣ ਵਾਲਾ ਨਹੀਂ ਹੈ।
ਜੀ।
ਇਹ ਆਉਣ ਵਾਲਾ ਇਹ ਇੰਟਰਨੈਸ਼ਨਲ ਲੈਵਲ ਦਾ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਮੁੱਦਾ ਭਖੇਗਾ। ਔਰ ਜਿਹੜੇ ਟਰਾਂਸਜੈਂਡਰਸ ਨੂੰ ਇਹਨਾਂ ਨੇ ਇੱਕੋ ਦਮ ਕੀਤਾ ਕਿ ਇਹਨਾਂ ਨੂੰ ਮੈਂ ਰੈਕਗਨਾਈਜ਼ ਨਹੀਂ ਕਰਦਾ, ਇਹ ਇਹ ਆਬਜੈਕਸ਼ਨੇਬਲ ਆ ਔਰ ਇੱਥੇ ਕਾਫੀ ਜ਼ਿਆਦਾ ਸੀਰੀਜ਼ ਆਫ ਕੁਐਸਚਨ ਮਾਰਕ ਲੱਗਣ ਵਾਲੇ ਆ।
ਜੀ, ਬਿਲਕੁਲ। ਇਹ ਲੱਗਦਾ ਹੈ ਕਿ ਦੇਖੋ, ਹੁਣ ਪਹਿਲੀ ਵਾਰ ਤਾਂ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਨਹੀਂ ਹਨਾ, ਕਿੰਨੀ ਵਾਰ ਬਣ ਚੁੱਕੇ ਨੇ ਤੇ ਟਰਾਂਸਜੈਂਡਰ ਕਾਫੀ ਸਮੇਂ ਤੋਂ ਉੱਥੇ ਰਹਿ ਰਹੇ ਨੇ, ਕਈਆਂ ਨੂੰ ਪੀਆਰ ਵੀ ਮਿਲੀ ਹੋਣੀ ਹੈ, ਤਾਂ ਕੀ ਇਹ ਗੱਲ ਉਹਨਾਂ ਨੂੰ ਪਹਿਲਾਂ ਨਹੀਂ ਕਦੇ ਧਿਆਨ ਦੇ ਵਿੱਚ ਆਈ ਕਿ ਅਮਰੀਕਾ ਦੇ ਵਿਚਕਾਰ ਜਿਹੜੇ ਨੇ ਇਹ ਕਿਤੇ ਨਾ ਕਿਤੇ ਕੁਝ ਕਾਰਨ ਬਣ ਰਹੇ ਨੇ ਜਿਹਦੇ ਕਰਕੇ ਫੈਸਲਾ ਲਿਆ ਉਹਨਾਂ ਨੇ?
ਇਹ ਹੈਰਾਨੀਜਨਕ ਗੱਲ ਹੈ ਕਿ ਇਹ ਜਿਹੜਾ ਮੁੱਦਾ ਇਹ ਕਿਹੜੀ ਇਹ ਕਿਹੜੇ ਪ੍ਰਭਾਵ ਦੇ ਤਹਿਤ ਇਹਨਾਂ ਨੇ ਡਿਕਲੇਅਰ ਕੀਤਾ।
ਜੀ। ਜੀ।
ਇਹਦੇ 'ਚ ਕੋਈ ਮੈਨੂੰ ਕੋਈ ਬਹੁਤ ਜ਼ਿਆਦਾ ਵਿਜ਼ਡਮ ਨਹੀਂ ਲੱਗ ਰਹੀ ਕਿ ਇਹ ਇਹ ਥੋੜਾ ਜਿਹਾ ਇਹ ਸਾਰੇ ਜਿਹੜੇ ਵਿਦਵਾਨ ਲੋਕ ਆ, ਉਹਨਾਂ ਵਾਸਤੇ ਵੀ ਇੱਕ ਸੋਚਣ ਵਾਲੀ ਗੱਲ ਬਣ ਗਈ ਕਿ ਟ੍ਰਾਂਜੈਕਸ਼ਨਸ ਦੇ ਰਾਈਟਸ ਕੀ ਸਨੈਚ ਕਰਨਗੇ, ਕੀ ਉਹਨਾਂ ਨੂੰ ਕੱਢਣਗੇ, ਕਿੱਥੇ ਜਾਣਗੇ ਉਹ?
ਜੀ ਜੀ ਬਿਲਕੁਲ ਜੀ
ਔਰ ਜਿੱਥੇ ਕਿ ਉਹ ਉਦੋਂ ਉਹ ਵੀ ਉਦੋਂ ਜਦੋਂ ਯੂਨਾਈਟਿਡ ਨੇਸ਼ਨ ਦਾ ਖੁਦ ਦਾ ਨਿਊਯਾਰਕ ਅਮਰੀਕਾ 'ਚ ਖੁਦ ਦਾ ਦਫ਼ਤਰ ਉੱਥੇ ਹੈ ਔਰ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਫੰਡਿੰਗ ਵੀ ਇਹਨਾਂ ਵੱਲੋਂ ਕੀਤੀ ਜਾਂਦੀ।
ਜੀ
ਵੈਸੇ ਤਾਂ ਸਾਰੇ ਸੰਸਾਰ ਦੇ ਜਿਹੜੇ ਦੇਸ਼ ਆ, ਡੇਢ ਸੌ ਤੋਂ ਵੱਧ ਜਿਹੜੇ ਮੁਲਕ ਆ, ਉਹ ਇਹਦੇ ਮੈਂਬਰ ਹੈਗੇ ਆ ਯੂਨਾਈਟਿਡ ਨੇਸ਼ਨ ਦੇ, ਤੇ ਉਹ ਹਰ ਸਾਲ ਇਹਨਾਂ ਨੂੰ ਆਪਣੀ ਫੀਸ ਦਿੰਦੇ ਹੈਗੇ।
ਜੀ ਜੀ
ਸਭ ਤੋਂ ਜ਼ਿਆਦਾ ਫੀਸ ਅਮਰੀਕਾ ਹੀ ਦਿੰਦਾ।
ਬਿਲਕੁਲ।
ਲੇਕਿਨ ਇਸ ਗੱਲ ਦੀ ਕੁਐਸਚਨ ਮਾਰਕ ਇਹ ਆ ਕਿ ਇੰਨੀ ਜ਼ਿਆਦਾ ਜਿਹੜੀ ਡੇਅਰਿੰਗ ਸਟੈਪ ਜਿਹੜਾ ਚੱਕਣਾ ਜਾਂ ਉਹਦੀ ਅਨਾਉਂਸਮੈਂਟ ਵੀ ਕਰਨੀ, ਉਹ ਥੋੜੀ ਜਿਹੀ ਮੈਨੂੰ ਇਹ ਲੱਗਦਾ ਹੈ ਵਰਲਡ ਲੈਵਲ ਤੇ ਇਹਦੀ ਜਿਹੜੀਆਂ ਆਬਜੈਕਸ਼ਨਸ ਜਾਂ ਅੱਗੇ ਜਾ ਕੇ ਇੰਪਲੀਕੇਸ਼ਨ ਡੋਨਲਡ ਟਰੰਪ ਸਾਹਿਬ ਨੂੰ ਦੇਖਣੀ ਪੈ ਸਕਦੀ।
ਜੀ ਜੀ ਬਿਲਕੁਲ। ਇਸ ਇਸ ਮੁੱਦੇ ਨੇ ਨਾ ਹਰ ਇੱਕ ਨੂੰ ਹੈਰਤ ਦੇ ਵਿੱਚ ਤਾਂ ਪਾਇਆ ਹੀ ਹੈਗਾ ਤੇ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟਰੋਲ ਵੀ ਹੋ ਰਹੀ ਹੈ ਗੱਲ ਕਿ ਡੋਨਾਲਡ ਟਰੰਪ ਨੇ ਇੱਕਦਮ ਇਹ ਡਿਸੀਜਨ ਲੈ ਲਿਆ ਤੇ ਉੱਥੇ ਕਿਤੇ ਨਾ ਕਿਤੇ ਹੁਣ ਸੈਲਾਬ ਦੇਖਣ ਨੂੰ ਮਿਲੇਗਾ ਤੇ ਜਿਹੜੇ ਇੰਡੀਆ ਦੇ ਵਿੱਚ ਰਹਿ ਰਹੇ ਨੇ ਉਹ ਵੀ ਕਾਫੀ ਜ਼ਿਆਦਾ ਹੁਣ ਟੈਨਸ਼ਨ ਦੇ ਵਿੱਚ ਨੇ, ਕਿਉਂਕਿ ਕਈਆਂ ਨੇ ਵੀਜ਼ਾ ਲਗਵਾਇਆ ਹੋਣਾ ਆ, ਕਈ ਜਾਣ ਦੀ ਤਿਆਰੀਆਂ ਦੇ ਵਿੱਚ ਹੋਣਗੇ ਤੇ ਅਜਿਹੇ ਦੇ ਵਿੱਚ ਜੇਕਰ ਡੋਨਾਲਡ ਟਰੰਪ ਦਾ ਫੈਸਲਾ ਆ ਜਾਂਦਾ ਹੈ ਤੇ ਉਹ ਕੀ ਕਰਨਗੇ?
ਤੁਹਾਡਾ ਮਤਲਬ ਟਰਾਂਸਜੈਂਡਰਸ ਨੂੰ ਲੈ ਕੇ ਹੈ?
ਜੀ ਜੀ ਬਿਲਕੁਲ, ਕਿਉਂਕਿ ਹੈ ਤਾਂ ਉਹ ਵੀ ਆਪਣਾ ਫਿਊਚਰ ਬਣਾਉਣ ਲਈ ਹਰ ਇੱਕ ਬੰਦਾ ਸੋਚਦਾ ਹੈ।
ਤੁਹਾਡੀ ਬੜਾ ਇੰਪੋਰਟੈਂਟ ਕੁਐਸਚਨ ਤੁਸੀਂ ਕੀਤਾ ਜਿਹੜਾ ਇੰਡੀਆ ਨਾਲ ਰਿਲੇਟ ਕਰਤਾ, ਆਪਣੀ ਜਿਹੜੀ ਇੰਡੀਅਨ ਡਾਇਸਪੋਰਾ ਹੈਗਾ, ਇੰਡੀਅਨ ਕਮਿਊਨਿਟੀ ਨਾਲ ਇਹ ਲੋਕ ਕਾਫੀ ਸੈਂਸਿਟਿਵ ਮੁੱਦਾ, ਔਰ ਮੈਨੂੰ ਉਮੀਦ ਨਹੀਂ ਸੀ ਕਿ, ਲੇਕਿਨ ਫਿਰ ਵੀ ਤੁਸੀਂ ਕੀਤਾ, ਆਈ ਐਪਰੀਸ਼ੀਏਟਡ।
ਵੈਸੇ ਤਾਂ ਯੂਥ ਜਾਂਦਾ ਹੈ ਬੇਸਿਕਲੀ। ਜੀ ਜੀ ਬਿਲਕੁਲ ਜੀ
ਔਰ ਵਾਕਈ ਗੱਲ ਠੀਕ ਹੈਗੀ ਹੈ ਕਿ ਜਾਂ ਅਮਰੀਕਾ ਜਾਣ ਨੂੰ ਸਿਰਫ ਨਾਰਮਲ ਜਿਹੜੇ ਜਿਹਨੂੰ ਆਪਾਂ ਨਾਰਮਲ ਮੰਨਦੇ, ਵੈਸੇ ਤਾਂ ਟਰਾਂਸਜੈਂਡਰ ਵੀ ਨਾਰਮਲੀ ਮੰਨੇ ਜਾਂਦੇ ਆ, ਕਿਉਂਕਿ W H O ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਉਹ ਵੀ ਰੈਕਗਨਾਈਜ਼ ਕਰਦੀ ਹੈ ਇਹਨਾਂ ਨੂੰ।
ਜੀ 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 ਬਿਲਕੁਲ
ਜੇ ਰੈਕਗਨਾਈਜ਼ ਨਾ ਕਰਦੀ ਹੁੰਦੀ ਤਾਂ ਫਿਰ ਫਿਰ ਤਾਂ ਆਪਾਂ ਕੁਛ ਸ਼ੋ ਨਹੀਂ ਕਰ, ਲੇਕਿਨ ਰੈਕਗਨਾਈਜ਼ ਕਰਦੇ ਆ ਉਹ।
ਜੀ।
ਟਰਾਂਸਜੈਂਡਰ, ਹੋਮੋਸੈਕਸ਼ੁਅਲ, ਬਾਈਸੈਕਸ਼ੁਅਲ, ਇਹਨਾਂ ਨੂੰ ਇਹ ਨਹੀਂ ਹੈ ਕਿ ਤੁਸੀਂ ਮਾਰ ਦਿਓ, ਇਹਨਾਂ ਦੇ ਜਿਹੜੇ ਰਾਈਟਸ ਉਹਦੇ ਬਰਕਰਾਰ ਹੈ।
ਬਿਲਕੁਲ
ਈਵਨ ਇੰਡੀਆ ਦੇ ਵਿੱਚ ਸੁਪਰੀਮ ਕੋਰਟ ਵੀ ਇਹਨਾਂ ਦੇ ਹੱਕ 'ਚ ਫੈਸਲਾ ਦੇ ਚੁੱਕੀ ਹੋਈ ਹੈ।
ਜੀ।
ਸੋ ਇਹ ਇੱਕ ਤੁਹਾਡਾ ਕੁਐਸਚਨ ਬੜਾ ਇੰਪੋਰਟੈਂਟ ਕਿ ਜੇ ਇੰਡੀਆ ਵਾਲੇ ਵਾਕਈ ਹੈ, ਤੁਹਾਡੀ ਗੱਲ ਠੀਕ ਹੈ ਕਿ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਕਿ ਜਿਹੜੇ ਇੰਡੀਅਨ ਜਿਹੜੇ ਜਾਂ ਹੋਮੋਸੈਕਸ਼ੁਅਲ ਜਾਂ ਟਰਾਂਸਜੈਂਡਰ ਜਾਂ ਬਾਈਸੈਕਸ਼ੁਅਲ ਹੈ, ਫੋਰਨ ਕੰਟਰੀਆਂ ਦੇ ਵਿੱਚ ਅਸਾਈਲਮ ਜਾਂ ਹੋਰ ਤਰ੍ਹਾਂ ਕੇ ਕਈ ਜਗ੍ਹਾ ਇਹੋ ਜਿਹੇ ਵੀ ਹੁੰਦੇ ਜਿੱਥੇ ਸਿਆਸੀ ਸ਼ਰਨ ਵੀ ਲੈਣੀ ਪੈਂਦੀ ਹੈ, ਕਿਉਂਕਿ ਕਈ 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 ਇਲਾਕਿਆਂ ਦੇ ਵਿੱਚ ਇਹਨਾਂ ਲੋਕਾਂ ਨੂੰ ਡਿਸਕ੍ਰਿਮੀਨੇਸ਼ਨ ਕਰਕੇ ਦਿਮਾਗੀ ਤੌਰ ਤੇ ਟੌਰਚਰ ਕੀਤਾ ਜਾਂਦਾ ਜਾਂ ਇਹਨਾਂ ਨੂੰ ਹੋਰ ਟੈਗ ਦੇ ਦਿੱਤੇ ਜਾਂਦੇ ਵੀ ਤੂੰ ਸਾਡੇ ਸਮਾਜ 'ਚ ਰਹਿਣ ਦੇ ਲਾਇਕ ਨਹੀਂ, ਤੇ ਸਮਾਜਿਕ ਇਹਨਾਂ ਦਾ ਬਹਿਸ਼ਕਾਰ ਕੀਤਾ ਜਾਂਦਾ ਜਾਂ ਇਹਨਾਂ ਦਾ ਤਿਰਸਕਾਰ ਕੀਤਾ ਜਾਂਦਾ।
ਜੀ ਜੀ ਬਿਲਕੁਲ ਜੀ ਜੀ ਬਿਲਕੁਲ ਜੀ ਜੀ
ਇਸ ਕਰਕੇ ਇਹਨਾਂ ਨੂੰ ਸ਼ਰਨ ਵੀ ਲੈਣੀ ਪੈਂਦੀ ਅਲੱਗ-ਅਲੱਗ ਮੁਲਕਾਂ 'ਚ, ਸਿਰਫ ਅਮਰੀਕਾ ਹੀ ਨਹੀਂ, ਦੂਜਿਆਂ ਦੇ ਮੁਲਕ ਤੇ ਵੀ ਇਹਨਾਂ ਦਾ ਪ੍ਰਭਾਵ ਪੈ ਸਕਦਾ।
ਬਿਲਕੁਲ ਜੀ ਜੀ
ਮੈਨੂੰ ਜੋ ਲੱਗਦਾ ਕਿ ਇਹ ਡੈਕਲੇਰੇਸ਼ਨ ਕਰਤੀ ਹੈ, ਇਹਦੀ ਇੰਪਲੀਮੈਂਟੇਸ਼ਨ ਕਰਨੀ ਬਹੁਤ ਆਸਾਨ ਕੰਮ ਨਹੀਂ ਹੈ। ਇਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀਆਂ ਐਨ ਜੀ ਓਜ਼ ਹੈਗੀਆਂ ਜਿਹੜੀ ਟਰਾਂਸਜੈਂਡਰਸ ਲਈ ਕੰਮ ਕਰਦੀਆਂ, ਉਹ ਵੀ ਇੰਟਰਵੀਨ ਕਰਨਗੀਆਂ, ਯੂਨਾਈਟਿਡ ਨੇਸ਼ਨਸ ਨੂੰ ਵੀ ਇਹਨਾਂ ਤੇ ਇੰਟਰਵੀਨ ਕਰਨਾ ਪੈ ਸਕਦਾ।
ਜੀ ਜੀ
ਇਹ ਆਸਾਨ ਕੰਮ ਨਹੀਂ ਹੈ ਕਿ ਤੁਸੀਂ ਟਰਾਂਸਜੈਂਡਰ ਨਾਲ ਆਫੀਸ਼ੀਅਲੀ ਪਾਵਰਫੁਲ ਮੁਲਕ ਹੋਣ ਦੇ ਨਾਤੇ ਡਿਸਕ੍ਰਿਮੀਨੇਸ਼ਨ ਨੂੰ ਦੀ ਡੈਕਲੇਰੇਸ਼ਨ ਕਰ ਦਿਓ।
ਜੀ ਜੀ ਬਿਲਕੁਲ।
ਕਿਤੇ ਨਾ ਕਿਤੇ ਇਹ ਮੁੱਦਾ ਜ਼ਰੂਰ ਭਖੇਗਾ ਤੇ ਸਾਨੂੰ ਹੋ ਸਕਦਾ ਹੈ ਕਿ ਬਹੁਤ ਕੁਝ ਦੇਖਣ ਨੂੰ ਮਿਲ ਜਾਵੇ, ਹੈ ਨਾ, ਕੀ ਕੁਝ ਹੋਏਗਾ ਫਿਲਹਾਲ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਆਵਾਜ਼ ਜਿਹੜੀ ਹੁੰਦੀ ਹੈ ਇੱਕ ਹੁੰਦੀ ਹੈ।
ਪੱਖੇਗਾ ਜੀ, ਬਿਲਕੁਲ, ਇਹ ਇੰਟਰਨੈਸ਼ਨਲ ਲੈਵਲ ਦਾ ਮੁੱਦਾ।
ਦੂਜੀ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਅਮਰੀਕਾ ਦੇ ਵਿਚਕਾਰ ਹੁਣ ਜਿਹੜੇ ਨਸ਼ਾ ਤਸਕਰ ਹੋਣਗੇ, ਉਹਨਾਂ ਨੂੰ ਅੱਤਵਾਦੀ ਐਲਾਨਿਆ ਜਾਵੇਗਾ। ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਟੈਪ ਥੋੜਾ ਜਿਹਾ ਮੈਨੂੰ ਜਿਹੜੀ ਡੈਕਲੇਰੇਸ਼ਨ ਆ, ਇੰਪਲੀਮੈਂਟੇਸ਼ਨ ਤਾਂ ਬਾਅਦ ਚ ਪਤਾ ਲੱਗੇਗੀ, ਜਿਹੜੀ declaration by the new president Donald Trump ਬਾਰੇ, ਇਹ ਠੀਕ ਹੈ, ਕਿਉਂਕਿ ਲੋਕ ਕਹਿੰਦੇ ਆ ਜੀ ਉਹ ਡਿਵੈਲਪਡ ਕੰਟਰੀ ਹੈ, ਬੜਾ ਪਾਵਰਫੁਲ ਕੰਟਰੀ ਹੈ, ਲੇਕਿਨ ਸਾਡੇ ਜਿਹੜੇ ਲਿੰਕਸ ਆ ਜਾਂ ਹੋਰ ਉੱਥੇ ਦੇਖਣ ਨੂੰ ਮਿਲਦਾ ਕਿ ਉੱਥੇ ਡਰੱਗ ਕੋਈ ਬਹੁਤ ਜ਼ਿਆਦਾ ਉਹ ਨਹੀਂ ਹੈ ਕਿ ਹਿਮਾਲਿਆ ਤੋਂ ਲੈ ਕੇ ਆਣੀ ਜਾਂ ਕੁਝ ਹੋਰ ਹੈ, ਉਹਦੀ ਮਿਕਸਿੰਗ ਕਰਕੇ ਸਾਰੇ ਹੋਰ ਵਗੈਰਾ ਬਾਰਡਰਾਂ ਤੋਂ ਬੜੀ ਈਜ਼ੀਲੀ ਅਵੇਲੇਬਲ ਹੈ।
ਜੀ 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 ਬਿਲਕੁਲ ਜੀ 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 ਬਿਲਕੁਲ ਜੀ। ਦੇਖੋ, ਨਸ਼ੇ ਦੀ ਜੇਕਰ ਗੱਲ ਕਰਾਂ ਤਾਂ ਹਰ ਕੰਟਰੀ ਦੇ ਹਰ ਸੂਬੇ ਦੇ ਵਿੱਚ ਬੜਾ ਈਜ਼ੀ ਤੌਰ ਤੇ ਪਹੁੰਚ ਰਿਹਾ। ਆਪਾਂ ਜੇ ਆਪਣੀ ਇੰਡੀਆ ਦੀ ਵੀ ਗੱਲ ਕਰਦੇ ਹਾਂ ਤਾਂ ਪੰਜਾਬ ਸਰਕਾਰ ਵੀ ਹਰ ਕੋਸ਼ਿਸ਼ ਇਹੀ ਕਰਦੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾਵੇ, ਪਰ ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਇਹ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ ਉਹ ਕਹਿੰਦੇ ਜੀ ਹੁਣ ਤਾਂ ਅੱਤਵਾਦੀ ਹੀ ਐਲਾਨਾਂਗੇ ਸਿੱਧੇ ਤਰੀਕੇ ਦੇ ਨਾਲ, ਤਾਂ ਜੋ ਰੂਲਸ ਉਹ ਬਣਾਉਣਗੇ, ਤਾਂ ਹੁਣ ਕਹਿਣ ਦਾ ਮਤਲਬ ਕਿ ਅਮਰੀਕਾ ਦੇ ਵਿਚਕਾਰ ਹੁਣ ਡਰੱਗਸ ਦਿਖਣੇ ਬਿਲਕੁਲ ਬੰਦ ਹੋ ਜਾਣਗੇ, ਕਿਉਂਕਿ ਬਹੁਤ ਸਾਰਾ ਯੂਥ ਜਦੋਂ ਉੱਥੇ ਜਾਂਦਾ ਨਾ, ਆਪਾਂ ਇਹ ਖਬਰਾਂ ਸੁਣਦੇ ਨੇ ਕਿ ਵੀ ਉਹ ਗਿਆ ਸੀ ਪਰ ਆਪਣੇ ਦੇਸ਼ ਵਾਪਸ ਨਹੀਂ ਪਰਤਿਆ, ਜਾਂ ਤਾਂ ਉਹਨੂੰ ਦਿਲ ਦਾ ਦੌਰਾ ਪੈ ਗਿਆ ਜਾਂ ਤਾਂ ਉੱਥੇ ਜਾ ਕੇ ਨਸ਼ੇ ਕਰਨ ਲੱਗ ਗਿਆ। ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸ਼ਾਇਦ ਉਹਨਾਂ ਨੇ ਡਿਸੀਜਨ ਲਿਆ ਜਾਂ ਫਿਰ ਕੁਝ ਹੋਰ ਲੱਗਦਾ ਤੁਹਾਨੂੰ?
ਦੇਖੋ, ਤੁਹਾਡੀ ਗੱਲ ਠੀਕ ਹੈ, ਆਪਣਾ ਜਿਹੜਾ ਖਿੱਤਾ ਹੈ, ਪੰਜਾਬ ਲਾ ਲਓ ਜਾਂ ਇੰਡੀਆ ਕਹਿ ਲਓ, ਇਹ ਬਦਨਾਮ ਜ਼ਿਆਦਾ ਹੈ,
ਜੀ
ਲੇਕਿਨ ਇਹ ਨਹੀਂ ਦੇਖਦੇ ਕਿ ਉੱਥੇ ਅਵੇਲੇਬਿਲਟੀ ਸਾਡੇ ਇੱਥੋਂ ਜ਼ਿਆਦਾ ਹੈ।
ਜੀ
ਉਹਦਾ ਰੀਜ਼ਨ ਹੈ ਕਿ ਜਿਹੜੀ ਉੱਥੋਂ ਦੀ ਦੋ ਇਨਕਮ ਹੈ ਉਹ ਵੀ ਜ਼ਿਆਦਾ।
ਜੀ ਬਿਲਕੁਲ।
ਇਹ ਕੋਈ ਸਸਤੀ ਚੀਜ਼ ਤੇ ਹੈ ਨਹੀਂ ਕਿ ਜਾ ਕੇ ਬੀੜੀਆਂ ਦਾ ਬੰਡਲ ਫੜ ਲਿਓ ਜਾਂ ਸਿਗਰਟ ਲਿਆਓ ਦਸ ਰੁਪਏ ਦੀ, ਇਹ ਹਜ਼ਾਰਾਂ ਦੀ ਕੀਮਤ 'ਚ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ
ਔਰ ਇਹ ਇਹਨੂੰ ਅਮੀਰ ਲੋਕਾਂ ਦਾ ਨਸ਼ਾ ਵੀ ਮੰਨਿਆ ਜਾਂਦਾ, ਜਾਂ ਜਿਹੜੇ ਇਹਦੇ ਐਡਿਕਟ ਹੋ ਜਾਂਦੇ ਤੇ ਫਿਰ ਉਹ ਕ੍ਰਾਈਮ ਵੀ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਇਹ ਆਪਣਾ ਖਿੱਤਾ ਬਦਨਾਮ ਜ਼ਿਆਦਾ, ਪਰ ਉੱਥੇ ਡਰੱਗਸ ਜਿਹੜੀਆਂ ਹੈਗੀਆਂ ਈਜ਼ੀਲੀ ਅਵੇਲੇਬਲ ਹੈਗੀਆਂ, ਔਰ <clears throat> ਜੇ ਸਖਤੀ ਕਰਦੇ ਆ ਸੋਸ਼ਲ ਇੰਪੈਕਟ ਨੂੰ ਧਿਆਨ 'ਚ ਰੱਖਦੇ ਹੋਏ, ਇਹ ਨਾ ਹੋਵੇ ਕਿ ਜੇ ਤੁਸੀਂ ਕਹਿ ਦੋ ਕਿ ਅਮਰੀਕਾ 'ਚ ਅਮਰੀਕਾ 'ਚ ਕਰਪਸ਼ਨ ਨਹੀਂ ਹੈ, ਇਹ ਵੀ ਗੱਲ ਕਹਿਣੀ ਗਲਤ ਹੋਏਗੀ, ਕਿਉਂਕਿ ਉੱਥੇ ਕੁਝ ਪਾਵਰਾਂ ਹੋਰ ਜੁਡੀਸ਼ੀਅਲ ਪਾਵਰਾਂ ਵੀ ਪੁਲਿਸ ਨੂੰ ਮਿਲੀਆਂ ਹੋਈਆਂ।
ਜੀ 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 ਬਿਲਕੁਲ ਓਕੇ
ਸਾਡੇ ਇੰਡੀਆ 'ਚ ਤਾਂ ਪਹਿਲਾਂ ਪੁਲਿਸ ਫੜਦੀ ਹੈ ਨਾ, ਫਿਰ ਜੱਜ ਅੱਗੇ ਪੇਸ਼ ਕਰਨਾ ਪੈਂਦਾ, ਜੱਜ ਟਰਾਈ ਕਰਦਾ, ਫਿਰ ਜਾ ਕੇ ਹੁੰਦਾ।
ਜੀ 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 ਬਿਲਕੁਲ
ਐਬਸੋਲੂਟ ਪਾਵਰਸ ਨਹੀਂ ਮਿਲੀਆਂ, ਕਈ ਪਾਵਰਾਂ ਉੱਥੇ ਪੁਲਿਸ ਨੂੰ ਐਕਸਟਰਾ ਵੀ ਮਿਲੀਆਂ ਹੋਈਆਂ ਕਿ ਜੋ ਉਹਨੂੰ ਜੁਡੀਸ਼ੀਅਲ ਪੁਲਿਸ ਕਹਿ ਦਿੰਦੇ ਆ।
ਜੀ ਜੀ
ਉਹ ਉੱਥੇ ਹੀ ਕਰਪਸ਼ਨ ਉੱਥੇ ਵੀ ਹੈਗੀ ਆ, ਲੇਕਿਨ ਇਹਦਾ ਸੋਸ਼ਲ ਇੰਪੈਕਟ ਅਸੈਸ ਕਰਨ ਤੋਂ ਬਾਅਦ ਪਤਾ ਲੱਗੇਗਾ ਜਦੋਂ ਇੰਪਲੀਮੈਂਟ ਹੋਏਗਾ। ਹਾਲਾਂਕਿ ਬਾਈਡਨ ਸਾਹਿਬ ਦਾ ਜਿਹੜਾ ਬੇਟਾ, ਜਿਹੜੇ ਹੁਣ ਆਪਣਾ ਪੀਰੀਅਡ ਪੂਰਾ ਕਰਕੇ ਗਏ ਆ ਜੋ ਬਾਈਡਨ ਸਾਹਿਬ, ਉਹਨਾਂ ਦਾ ਬੇਟਾ ਵੀ ਦੇ ਘੇਰੇ 'ਚ ਸੀਗਾ, ਡਰੱਗਸ ਦੇ ਘੇਰੇ 'ਚ ਸੀਗਾ ਔਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਮੈਟਰ ਸਬਜੂਡਾਈਜ਼ ਸੀਗਾ, ਅਦਾਲਤ 'ਚ ਵਿਚਾਰਾਧੀਨ ਸੀਗਾ।
ਜੀ ਜੀ ਜੀ
ਲੇਕਿਨ ਜੋ ਬਾਈਡਨ ਸਾਹਿਬ ਨੇ ਆਪਣੀ ਟਰਮ ਪੂਰੀ ਹੋਣ ਤੋਂ ਪਹਿਲਾਂ ਆਪਣੇ ਮੁੰਡੇ ਸਮੇਤ ਕਈ ਲੋਕਾਂ ਨੂੰ ਕੰਡੋਨ ਜਾਂ ਮਾਫੀ ਦੇਤੀ, ਕਿਉਂਕਿ ਇਹਨਾਂ ਕੋਲ ਸਪੈਸ਼ਲ ਪਾਵਰਸ ਹੁੰਦੀਆਂ ਕਿ ਜਿੰਨੂੰ ਮਰਜ਼ੀ ਹੈ, ਜਿੱਦਾਂ ਸਾਡੇ ਰਾਸ਼ਟਰਪਤੀ ਨੂੰ ਫਾਂਸੀ ਦੀ ਸਜ਼ਾ ਮਾਫ ਕਰਨ ਦੀ ਪਾਵਰ ਹੁੰਦੀ ਆ, ਉਹ ਤਾਂ ਇਹਨਾਂ ਕੋਲ ਪਾਵਰ ਸੀਗੀ ਤੇ ਇਹਨਾਂ ਨੇ ਆਪਣੇ ਬੇਟੇ ਨੂੰ ਉਸ ਚੀਜ਼ ਚੋਂ ਕੱਢਤਾ।
ਜੀ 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 ਬੇਟੇ ਨੂੰ ਜੀ
ਔਰ ਇਹ ਅਮਰੀਕਨ ਪ੍ਰੈਜ਼ੀਡੈਂਟ ਨੂੰ ਪਤਾ ਹੈ ਕਿ ਜਿਹੜੀ ਡਰੱਗਸ ਦੀ ਪ੍ਰੋਬਲਮ ਹੈ ਇੰਟਰਨੈਸ਼ਨਲੀ ਔਰ ਅਮਰੀਕਾ 'ਚ ਬੜੀ ਖਤਰਨਾਕ ਹੈ। ਜੇ ਇੱਕ ਕਾਬੂ ਕਰ ਗਏ ਟਰੰਪ ਸਾਹਿਬ ਤਾਂ ਉਹਦਾ ਮੈਸੇਜ ਚੰਗਾ ਹੀ ਜਾਏਗਾ, ਲੇਕਿਨ ਫਿਲਹਾਲ ਦੇਖਣਾ ਪਏਗਾ ਕਿ ਕਿੰਨਾ ਕੁ ਕਾਬੂ ਕਰ ਪਾਣਗੇ।
ਜੀ ਬਿਲਕੁਲ ਜੀ। ਇਸ ਦੇ ਨਾਲ ਹੀ ਇੱਕ ਹੋਰ ਖਬਰ ਦੇਖਣ ਨੂੰ ਮਿਲੀ ਸੀਗੀ ਕਿ ਹੁਣ ਜਦੋਂ ਦੀ ਰਾਸ਼ਟਰਪਤੀ ਬਣੇ ਨੇ ਤਾਂ ਟਰੂਡੋ ਦੇ ਨਾਲ ਕਿਤੇ ਮਿਲ ਕੇ ਕੰਮ ਕਰਨ ਦਾ ਜਿਹੜਾ ਆ ਉਹ ਵੀ ਸਬਬ ਦੇਖਣ ਨੂੰ ਮਿਲ ਰਿਹਾ ਹੈ ਵੀ ਟਰੂਡੋ ਨੂੰ ਇੱਕ ਵਾਰ ਫਿਰ ਮੌਕਾ ਮਿਲੇਗਾ। ਕੀ ਲੱਗਦਾ ਤੁਹਾਨੂੰ ਪੋਸੀਬਿਲਿਟੀ ਕਿ ਇਕੱਠੇ ਕੰਮ ਹੋਊਗਾ, ਕਿਸ ਤਰ੍ਹਾਂ ਕਰਨਗੇ?
ਟਰੂਡੋ ਸਾਹਿਬ ਦੇਖੋ, ਉਹ
ਕਿਉਂਕਿ ਅੱਗੇ ਕੈਨੇਡਾ ਦੇ ਨਾਲ ਭਾਰਤ ਦੇ ਰਿਸ਼ਤੇ ਖਰਾਬ ਹੋਣ ਦੇ ਨਜ਼ਰ ਆ ਰਹੇ ਨੇ।
ਟਰੂਡੋ ਸਾਹਿਬ ਡਿਕਲੇਅਰ ਕਰ ਚੁੱਕੇ ਹੈ ਕਿ ਮੈਂ ਇਲੈਕਸ਼ਨ ਨਹੀਂ ਲੜਨੀ।
ਜੀ ਬਿਲਕੁਲ।
Already he has declared he is not going.
ਜੀ
ਉਹਨਾਂ ਨੇ ਆਪਣੀ ਕਹਿਤਾ ਕਿ ਮੈਂ ਆਪਣਾ ਮੈਂ ਇਲੈਕਸ਼ਨ ਬਿਲਕੁਲ ਨਹੀਂ ਲੜਨਾ ਔਰ ਉਹਨਾਂ ਦੇ ਇਲੈਕਸ਼ਨ ਜਿਹੜੇ ਆਉਣ ਵਾਲੇ ਡਿਊ ਹੈ ਮੇਰੇ ਖਿਆਲ ਅਕਤੂਬਰ ਦੇ ਵਿੱਚ ਹੈ, ਤੇ ਅਕਤੂਬਰ ਤੱਕ ਟੈਂਪਰੇਰੀ ਹੈ ਜਿਹੜੇ ਉਹ ਉਹਨਾਂ ਉੱਥੋਂ ਦਾ ਪ੍ਰਧਾਨ ਮੰਤਰੀ ਚੁਣਿਆ ਜਾਣਾ।
ਬਿਲਕੁਲ। ਜੀ
ਉਹਦੀ ਰੇਸ 'ਚ ਇੰਡੀਅਨ ਲੋਕ ਵੀ ਹੈਗੇ ਆ, ਰਾਮਾ ਸਵਾਮੀ ਜਾਂ ਅਨੀਤਾ ਆਨੰਦ ਹੈਗੇ ਆ, ਪੰਜਾਬੀ ਓਰੀਜਨ ਦੇ ਹੈਗੇ ਆ, ਉਹ ਤੱਕ ਆਫੀਸ਼ੀਏਟਿੰਗ ਪ੍ਰਾਈਮ ਮਿਨਿਸਟਰ ਉਹ ਹੋਣਗੇ।
ਜੀ ਜੀ ਬਿਲਕੁਲ।
ਲੇਕਿਨ ਜਿਹੜੀ ਇਹਨਾਂ ਨੇ ਜੋ ਟਰੰਪ ਸਾਹਿਬ ਨੇ ਕਿਹਾ ਕਿ ਤੁਸੀਂ ਸਾਡੇ 'ਚ ਮਰਜ ਕਰ ਜਾਓ, ਉਹ ਉਹ ਕੋਈ ਬਹੁਤਾ ਜ਼ਿਆਦਾ ਉਹਨੂੰ ਐਪਰੀਸ਼ੀਏਟ ਨਹੀਂ ਕੀਤਾ ਜਾ ਰਿਹਾ।
ਜੀ
ਕਦੇ ਗ੍ਰੀਨਲੈਂਡ ਨੂੰ ਕਹਿੰਦੇ ਆ, ਕਦੇ ਕੈਨੇਡਾ ਨੂੰ ਕਹਿੰਦੇ ਆ, ਕਿਉਂਕਿ ਆਪਣੇ ਆਪਣੇ ਮੁਲਕ ਦੀ ਇੱਕ ਅਣਖ ਵੀ ਹੁੰਦੀ ਹੈ ਜੋ ਉਹ ਇੰਟਰਨੈਸ਼ਨਲ ਲੈਵਲ ਤੋਂ ਉਹਨੂੰ ਕੋਈ ਬਹੁਤਾ ਚੰਗਾ ਨਹੀਂ ਕਮੈਂਟ ਕੀਤਾ ਜਾ।
ਜੀ ਜੀ
ਔਰ ਨਾਲ ਜਿਹੜੇ ਬਿਜ਼ਨਸਮੈਨ ਐਲੋਨ ਮਸਕ ਹੈ, ਉਹਨਾਂ ਦਾ ਕਮੈਂਟ ਕਰਨਾ ਵੀ ਕੋਈ ਬਹੁਤਾ ਜਾਇਜ਼ ਨਹੀਂ ਹੈ।
ਜੀ
ਉਹ ਆਪਣਾ ਕੰਮ ਕਰਨ, ਜੋ ਵੀ ਬਿਜ਼ਨਸ ਕਰਨਾ ਕਰਨ, ਲੇਕਿਨ ਇਹ ਸਿਆਸੀ ਮਾਮਲਿਆਂ ਦੇ ਵਿੱਚ ਓਵਰ ਦਾ ਜਿਹੜਾ ਓਵਰ ਸਟੈਪਿੰਗ ਕਰਦੀ ਨਾ, ਉਹ ਕੋਈ ਦੂਰ ਸਿਆਣੀ ਗੱਲ ਨਹੀਂ।
ਜੀ ਜਸ਼ਨ ਵੀ ਮਨਾਇਆ ਉਹਨਾਂ ਨੇ ਤਾਂ। ਜੀ ਜੀ
ਜੇ ਬੰਦਾ ਦੋ ਚਾਰ ਚੀਜ਼ਾਂ 'ਚ ਕਾਮਯਾਬ ਹੋ ਗਿਆ ਤਾਂ ਮਤਲਬ ਇਹ ਨਹੀਂ ਹਰ ਸਟੈਪ 'ਚ ਕਾਮਯਾਬ ਹੀ ਹੁੰਦਾ ਜਾਏਗਾ।
ਜੀ
ਹਾਲੇ ਸਪੇਸ ਐਕਸ 'ਚ ਜਿਹੜਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਉਹ ਫੇਲ ਹੋ ਗਿਆ।
ਬਿਲਕੁਲ।
ਸੋ ਇਸ ਕਰਕੇ ਆਪਣੀ ਆਪਣੀ ਜੇ ਗਰਿਮਾ 'ਚ ਮਰਿਆਦਾ 'ਚ ਰਹਿਣ ਤਾਂ ਜ਼ਿਆਦਾ ਵਧੀਆ ਗੱਲ ਹੈ, ਨਹੀਂ ਤੇ ਫਿਰ ਦਿਮਾਗੀ ਬਲਾਸਟ ਜਾਂ ਬੌਧਿਕ ਬਲਾਸਟ ਹੁੰਦੇ ਆ ਲੋਕਾਂ ਦੇ।
ਜੀ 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 ਕੁਝ ਵੀ ਹੋ ਸਕਦਾ ਹੈ।
ਸੋ ਇਸ ਕਰਕੇ ਇਹ ਜਿਹੜਾ ਵੈਸੇ ਅਨਾਉਂਸਮੈਂਟ ਚੰਗੀ ਹੈ, ਬਹੁਤ ਚੰਗੀ ਗੱਲ ਹੈ, ਕਿਉਂਕਿ ਟਰੰਪ ਸਾਹਿਬ ਦਾ ਆਪਣਾ ਭਰਾ ਵੀ ਨਸ਼ਿਆਂ ਦੇ ਵਿੱਚ ਖੋਇਆ ਸੀ।
ਜੀ ਬਿਲਕੁਲ। ਜੀ ਜੀ
ਆਪ ਇਹ ਨਾ ਤਾਂ ਕੋਈ ਨਸ਼ਾ ਨਹੀਂ ਕਰਦੇ।
ਨਹੀਂ ਬਿਲਕੁਲ, ਜੇ ਉਹਨਾਂ ਨੇ ਅਜਿਹਾ ਡਿਸੀਜਨ ਲਿਆ ਤੇ ਕਿਤੇ ਨਾ ਕਿਤੇ ਵਧੀਆ ਗੱਲ ਹੈ, ਕਿਉਂਕਿ ਆਪਣਾ ਇੰਡੀਆ ਜਿਹੜਾ ਮੋਸਟਲੀ ਹੁਣ ਫੋਰਨ ਕਲਚਰ ਨੂੰ ਅਪਣਾਉਂਦਾ ਹੈ, ਤਾਂ ਜੇਕਰ ਅਜਿਹੀਆਂ ਚੀਜ਼ਾਂ ਉੱਥੇ ਕੰਟਰੋਲ ਹੋਣਗੀਆਂ ਤਾਂ ਸ਼ਾਇਦ ਇਸ ਨੂੰ ਵੀ ਅਪਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਹਾਲਾਂਕਿ ਆਪਣੇ ਇੰਡੀਆ ਦੇ ਵਿੱਚ ਜੇਕਰ ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਕਾਬੂ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਮੋਸਟਲੀ ਲੋਕੀ ਕਹਿੰਦੇ ਨੇ ਵੀ ਫੋਰਨ ਦੀਆਂ ਜਿਹੜੀ ਪਾਲਿਸੀਜ਼ ਨੇ ਉੱਥੇ ਇੱਦਾਂ ਹੁੰਦਾ ਆ, ਐਜੂਕੇਸ਼ਨ ਹੋਵੇ ਭਾਵੇਂ ਜਿਹੜੀ ਮਰਜ਼ੀ ਆਪਾਂ ਪਾਲਿਸੀ ਨੂੰ ਲੈ ਲਈਏ, ਇੰਡੀਆ ਛੇਤੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਵਧੀਆ ਗੱਲ ਹੈ ਜੇ ਸ਼ਾਇਦ ਜੇ ਉੱਥੇ ਕੰਟਰੋਲ ਹੋ ਜਾਏ ਤਾਂ ਆਪਣੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਹੋਣੀ ਚਾਹੀਦੀ ਹੈ।
ਭਾਰਤ ਤਾਂ ਵੈਸੇ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਸਾਡੀ ਸੰਸਕ੍ਰਿਤੀ ਹੈ ਉਹ ਦੋ ਚਾਰ ਸੌ ਸਾਲ ਪੁਰਾਣੀ ਨਹੀਂ ਹੈ, ਹਜ਼ਾਰਾਂ ਸਾਲ ਹੈ।
ਜੀ ਬਿਲਕੁਲ। ਜੀ ਬਿਲਕੁਲ, ਹਜ਼ਾਰ ਸਾਲ ਪੁਰਾਣੀ ਹੈ।
ਔਰ ਇਹਨਾਂ ਦੀ ਅਮਰੀਕਾ, ਨਿਊਜ਼ੀਲੈਂਡ ਜਾਂ ਕੈਨੇਡਾ, ਇਹ ਕੁਝ ਸੌ ਸਾਲ ਪੁਰਾਣੀਆਂ ਕਲਚਰ ਹੈਗੇ ਆ ਜਿਹੜੇ ਡਿਸਕਵਰੀ ਬਹੁਤ ਕੁਝ ਸਾਲ ਪਹਿਲਾਂ ਹੋਏ ਆ।
ਜੀ ਜੀ
ਸੋ ਭਾਰਤ ਇੱਕ ਸਿਵਲਾਈਜੇਸ਼ਨ ਓਲਡੈਸਟ ਹੀ ਕਹਿ ਸਕਦੇ ਹਾਂ ਸਾਰੇ ਸੰਸਾਰ ਤੋਂ, ਸਭ ਤੋਂ ਪੁਰਾਣੀ ਪੁਰਾਣੀ ਕਲਚਰ ਹੈ।
ਜੀ
ਤਾਂ ਹੀ ਉਸ ਤੋਂ ਸਭ ਤੋਂ ਜ਼ਿਆਦਾ ਆਬਾਦੀ, ਕਿਉਂਕਿ ਇੱਥੋਂ ਦੇ ਲੋਕਾਂ ਨੂੰ ਦਰਿਆਵਾਂ ਦੇ ਕੰਢੇ ਵਸੇ, ਖਾਣ ਪੀਣ ਨੂੰ ਹਰ ਚੀਜ਼ ਇੱਥੇ ਹਰ ਸਾਲ ਮਿਲਦੀ ਹੈ।
ਜੀ ਬਿਲਕੁਲ।
ਇਸ ਕਰਕੇ ਭਾਰਤ ਦਾ ਤੇ ਉਹਨਾਂ ਦੇ ਕਲਚਰ ਵਾਈਜ਼ ਤਾਂ ਕੋਈ ਮੁਕਾਬਲਾ ਨਹੀਂ ਹੈ।
ਤਾਂ ਸਰ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਪਏ ਕਿ ਚਲੋ ਠੀਕ ਹੈ, ਹੁਣ ਨਸ਼ਾ ਤਸਕਰਾਂ ਤੇ ਨਕੇਲ ਕੱਸੇਗੀ, ਉੱਥੇ ਵੀ ਅੱਤਵਾਦੀ ਐਲਾਨਿਆ ਜਾਵੇਗਾ। ਮੈਕਸੀਕੋ ਸਰਹੱਦ ਤੇ ਵੀ ਉਹਨਾਂ ਨੇ ਐਮਰਜੈਂਸੀ ਲਾਗੂ ਕਰ ਦਿੱਤੀ ਹੈ ਅਮਰੀਕਾ ਡੋਨਲਡ ਟਰੰਪ ਨੇ।
ਦੇਖੋ, ਦੇਰ ਆਏ ਦਰੁਸਤ ਆਏ।
ਜੀ।
ਪਹਿਲਾਂ ਇਹੀ ਬਾਰਡਰ ਤੋਂ ਸਾਰਾ ਧੰਦਾ, ਗੋਰਖ ਧੰਦਾ ਚੱਲਦਾ ਸੀਗਾ।
ਜੀ।
ਲੋਕਾਂ ਨੂੰ ਅਲਿਊਰਮੈਂਟ ਦਿੱਤੀਆਂ ਜਾਂਦੀਆਂ ਸੀਗੀਆਂ, ਤੁਸੀਂ ਆ ਜਾਓ, ਸਸਤੀ ਲੇਬਰ, ਜਿਹੜੇ ਲੇਬਰ ਦੇ ਲਾਅ ਸੀ ਬ੍ਰੇਕ ਕੀਤੇ ਜਾਂਦੇ ਸੀਗੇ।
ਜੀ। ਬਿਲਕੁਲ। ਜੀ।
ਮਾਫੀਆ ਸਿਰਫ ਇਹ ਬਦਨਾਮ ਕਰ ਦਿੰਦੇ ਆ ਇੰਡੀਆ ਜੀ ਆ, ਉੱਥੇ ਵੀ ਬਿਜ਼ਨਸ ਮਾਫੀਆ, ਇੰਡਸਟਰੀਸ ਮਾਫੀਆ ਵੀ ਐਗਜ਼ਿਸਟ ਕਰਦੇ ਰਹੇ, ਅੱਜ ਵੀ ਕਰਦੇ ਪਏ ਆ।
ਜੀ।
ਸੋ ਇਸ ਕਰਕੇ ਹੁਣ ਜਦੋਂ ਘਰ ਦੇ ਬਰਾਂਡੇ ਦੇ ਵਿੱਚ ਸੱਪ ਪਾਲਿਆ ਹੋਵੇ, ਸੱਪ ਦੀ ਗਰੰਟੀ ਨਹੀਂ ਤੁਹਾਨੂੰ ਨਹੀਂ ਉਹ ਡੰਗ ਮਾਰੇਗਾ।
ਬਿਲਕੁਲ।
ਤੇ ਹੁਣ ਜਦੋਂ ਡੰਗ ਪਿਆ ਤੇ ਫਿਰ ਹੁਣ ਕਹਿੰਦੇ ਨਹੀਂ ਨਹੀਂ ਨਹੀਂ, ਅਮਰੀਕਾ first, America first.
ਜੀ ਬਿਲਕੁਲ।
ਹੁਣ ਅਮਰੀਕਾ ਫਸਟ ਦੀ ਨੀਤੀ ਇਹਨਾਂ ਨੂੰ ਯਾਦ ਆ ਗਈ ਆ ਤੇ ਲੋਕਾਂ ਨੂੰ ਵੀ ਅਕਲ ਆ ਰਹੀ ਹੌਲੀ ਹੌਲੀ ਕਿ
ਜੀ। ਬਿਲਕੁਲ। ਉਹਨਾਂ ਨੇ ਤਾਂ ਜਿਹੜੇ ਵਾਈਟ ਹਾਊਸ ਦੀ Website ਹੈ ਨਾ, ਉੱਥੇ ਵੀ ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ ਹੈ, ਅਮਰੀਕਾ is back. ਨਾਲੇ ਉਹਨਾਂ ਨੇ ਕਿਹਾ ਕਿ ਹੁਣ ਇੱਕ ਨਵਾਂ ਅਮਰੀਕਾ ਜਿਹੜਾ ਹੈ ਬਣ ਕੇ ਤਿਆਰ ਹੋਵੇਗਾ।
ਹਾਂ, ਚੰਗੀ ਗੱਲ ਹੈ, ਚੰਗੀ ਗੱਲ ਹੈ, ਪਰ ਇਹ ਵੀ ਨਾਲ ਹੈ ਨਾ ਕਿ ਜਿਹੜਾ ਓਰੀਜਨਲ ਅਮਰੀਕਾ ਤਾਂ ਹੈ ਤਾਂ ਇਮੀਗ੍ਰੈਂਟਸ ਦਾ ਹੀ ਹੈ।
ਜੀ।
ਜੇ ਉੱਥੋਂ ਦੇ ਓਰੀਜਨਲਸ ਦੀ ਗੱਲ ਕਰ ਲਈਏ ਤਾਂ ਫਿਰ ਟੌਪਿਕ ਲੰਮਾ ਹੋ ਜਾਊਗਾ। ਤੇ ਅਦਰਵਾਈਜ਼ ਚਲੋ ਅਮਰੀਕਨ ਲਈ ਵੀ ਕਰਨ, ਜਿਹੜੀ ਇਲੀਗੈਲਿਟੀ ਤਾਂ ਇਲੀਗੈਲਿਟੀ ਹੈ।
ਜੀ ਜੀ ਬਿਲਕੁਲ।
ਹੁਣ ਜੇ ਕੋਈ ਬੰਦਾ ਤੁਹਾਡੇ ਘਰਾਂ ਦੀ ਸਰਹੱਦਾਂ ਦੇ ਵਿੱਚ ਅਨਆਇਡੈਂਟੀਫਾਈਡ ਤਰੀਕੇ ਨਾਲ ਕੰਮ ਕਰ ਰਿਹਾ, ਉੱਥੇ ਕਈ ਤਰ੍ਹਾਂ ਦੀ ਸਮਾਜਿਕ ਪ੍ਰੋਬਲਮਸ ਆਉਂਦੀਆਂ, ਕਈ ਤਰ੍ਹਾਂ ਦੇ ਕ੍ਰਾਈਮ ਵੀ ਹੁੰਦੇ ਆ, ਬੱਚਿਆਂ ਨਾਲ ਵੀ ਕ੍ਰਾਈਮ ਹੁੰਦੇ ਆ, ਲੇਡੀਜ਼ ਨਾਲ ਵੀ ਕ੍ਰਾਈਮ ਹੁੰਦੇ ਆ।
ਜੀ। ਜੀ।
ਸੋ ਇਹ ਚੀਜ਼ ਦਾ ਠੱਲ ਪਾਉਣਾ ਜ਼ਰੂਰੀ ਆ। ਬਾਕੀ ਇਸ ਗੱਲੋਂ ਠੀਕ ਆ, ਜੇ ਬਾਰਡਰਸ ਦੇ ਉੱਤੇ ਸਖਤੀ ਹੋਏਗੀ, ਆਪਾਂ ਆਪਣੇ ਘਰਾਂ 'ਚ ਵੀ ਦੇਖਦੇ ਹਾਂ ਤਾਂ ਦਰਵਾਜ਼ੇ ਲਾ ਕੇ ਰੱਖਦੇ ਹਾਂ, ਜਾਂ ਆਪਾਂ ਤਾਰਾਂ ਵੀ ਲਾਉਂਦੇ ਜੇ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਜਾਂ ਆਪਾਂ ਬਾਰਡਰਾਂ 'ਤੇ ਵੀ ਜਾਂ ਖੇਤਾਂ 'ਚ ਵੀ ਰਹਿੰਦੇ ਹਾਂ, ਤਾਂ ਆਪਾਂ ਆਪਣੀ ਸੇਫਟੀ ਦਾ ਇੰਤਜ਼ਾਮ ਕਰਨੀ ਚੰਗੀ ਗੱਲ ਆ।
ਬਿਲਕੁਲ। ਜੀ ਬਿਲਕੁਲ।
ਕਿ ਅਣਪਛਾਤਾ ਬੰਦਾ ਆਪਾਂ ਦਰਵਾਜ਼ਾ ਸੋਚ ਕੇ ਖੋਲ੍ਹਦੇ ਵੀ ਕੌਣ ਆ ਬੰਦਾ ਤਾਂ ਕੌਣ ਆ, ਇਹ ਕੌਣ ਨਹੀਂ।
ਬਿਲਕੁਲ। ਜੀ।
ਸੋ ਬੇਸਿਕ ਜਿਹੜੀ ਆ ਕਾਮਨ ਸੈਂਸ ਇਹੀ ਹੈ ਕਿ ਠੀਕ ਹੈ, ਚੰਗੀ ਗੱਲ ਆ।
ਜੀ।
ਔਰ ਜਿਹੜੇ ਨਜਾਇਜ਼ ਵਾਲੀ ਲੋਕਾਂ ਦੀ ਜਿਹੜੀ ਮਨ ਦਾ ਇੱਕ ਫੈਂਟਸੀ ਜਿਹਨੂੰ ਕਹਿੰਦੇ ਨਾ, ਰਿਐਲਿਟੀ ਤੋਂ ਪਰੇ, ਉਹ ਉੱਥੇ ਪਤਾ ਨਹੀਂ ਕੀ ਆ, ਉੱਥੇ ਜਾਣਾ, ਉੱਥੇ ਜਾਣਾ, ਉੱਥੇ ਜਾਣਾ, ਉਹ ਉੱਥੇ ਜਾਣ ਦੇ ਨਾਲ ਕਈ ਤਰ੍ਹਾਂ ਦੇ ਗੋਰਖ ਧੰਦੇ ਸ਼ੁਰੂ ਹੋ ਜਾਂਦੇ, ਜਿਨ੍ਹਾਂ ਚੋਂ ਆ ਬਾਹਰ ਭੇਜਣ ਵਾਲੇ ਏਜੰਟ ਆ।
ਜੀ ਬਿਲਕੁਲ। ਜੀ। ਜੀ ਬਿਲਕੁਲ।
ਡੰਕੀ ਇੱਕ ਪਿਕਚਰ ਵੀ ਆਈ ਸੀ ਉਹਦੇ ਚ ਵੀ।
ਹਾਂਜੀ ਬਿਲਕੁਲ, ਸਾਰਾ।
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਬ੍ਰੇਕ ਲੱਗੇਗੀ। ਉਹ ਉਹ ਵੈਸੇ ਤਾਂ ਡਿਸੀਜਨ ਇਹਨਾਂ ਨੇ ਇੱਕ ਇੱਕ ਡਿਸੀਜਨ ਤਾਂ ਲਿਆ ਜੋ ਬਾਈਡਨ ਵਾਲਾ, ਕਿ ਅਸੀਂ ਆਪਣੀਆਂ ਫੌਜਾਂ ਬਾਹਰਲੇ ਮੁਲਕਾਂ 'ਚ ਖਪਣ ਨਹੀਂ ਦੇਣੀਆਂ, ਜਿਹਦੀ ਸ਼ੁਰੂਆਤ ਕੀਤੀ ਸੀ ਜੋ ਬਾਈਡਨ ਸਾਹਿਬ ਨੇ, ਜਿਨ੍ਹਾਂ ਨੇ ਉੱਥੋਂ ਅਫਗਾਨਿਸਤਾਨ ਤੋਂ ਆਪਣੀਆਂ ਫੌਜਾਂ ਚੱਕ ਲਈਆਂ ਸੀ।
ਜੀ ਬਿਲਕੁਲ। ਖੱਪਣ ਨਹੀਂ ਦੇਵਾਂਗੇ, ਬਿਲਕੁਲ। ਜੀ ਜੀ।
ਉਹ ਕਹਿੰਦੇ ਸੀ ਕਿੰਨੇ ਸਾਲ ਤਾਂ ਹੋ ਗਏ ਲੜਦੇ ਆ, ਲੱਖ ਹਜ਼ਾਰਾਂ ਸਾਡੇ ਫੌਜੀ ਮਰ ਗਏ, ਅਰਬਾਂ ਖਰਬਾਂ ਡਾਲਰ ਸਾਡੇ ਲੱਗ ਗਏ, ਅਸੀਂ ਕੀ ਲੈਣਾ ਬਾਹਰਲੇ ਮੁਲਕਾਂ ਤੋਂ।
ਜੀ ਬਿਲਕੁਲ। ਜੀ ਬਿਲਕੁਲ।
ਹੁਣ ਇਹਨਾਂ ਨੇ ਆਪਣੀ ਥਿਊਰੀ ਬਦਲ ਕੇ ਉਹ ਸਟੈਪ ਬਾਈਡਨ ਸਾਹਿਬ ਵਾਲਾ ਇੰਪਲੀਮੈਂਟ ਕਰਨ ਦੀ ਡੈਕਲੇਰੇਸ਼ਨ ਕੀਤੀ।
ਬਿਲਕੁਲ।
ਸੋ ਕਈ ਚੀਜ਼ਾਂ ਹੈਗੀਆਂ ਫਾਇਦੇਮੰਦ ਵੀ ਹੈ।
ਜੀ
ਬਾਕੀ ਇਹ ਇਹਨਾਂ ਦੀ ਜਿਹੜੀ ਤਬੀਅਤ ਹੈ ਥੋੜੀ ਜੀ, ਕਈ ਵਾਰੀ ਇਹ ਜੋਸ਼ 'ਚ ਕਰ ਜਾਂਦੇ ਆ, ਫਿਰ ਬਾਅਦ ਚੋਂ ਠੀਕ ਵੀ ਹੋ ਜਾਂਦੇ ਆ, ਅਨਪ੍ਰੈਡਿਕਟੇਬਲ ਹੈ ਥੋੜ੍ਹੀ।
ਬਿਲਕੁਲ। ਠੀਕ ਵੀ ਹੋ ਜਾਂਦੇ ਨੇ। ਜੀ ਬਿਲਕੁਲ। ਅਹ ਸਮਾਂ ਇਜਾਜ਼ਤ ਨਹੀਂ ਦਿੰਦਾ ਰਜੇਸ਼ ਜੀ, ਨਹੀਂ ਤਾਂ ਹੋਰ ਵੀ ਟੌਪਿਕਸ ਤੇ ਅਸੀਂ ਚਰਚਾ ਕਰ ਸਕਦੇ ਸੀਗੇ। ਇਸ ਕਰਕੇ ਜਿਹੜੇ ਵੀ ਦਰਸ਼ਕ ਵੀ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜੋ ਅਸੀਂ ਅਸੀਂ ਗੱਲਬਾਤ ਕੀਤੀ ਹੈ, ਖਾਸ ਕਰਕੇ ਅਮਰੀਕਾ ਨੇ ਜੋ ਅਨਾਉਂਸਮੈਂਟ ਕੀਤੀ ਹੈ ਟਰਾਂਸਜੈਂਡਰ ਨੂੰ ਲੈ ਕੇ ਜਾਂ ਫਿਰ ਹੋਰ ਚੀਜ਼ਾਂ ਨੇ ਨਸ਼ਾ ਤਸਕਰਾਂ ਨੂੰ ਲੈ ਕੇ, ਤੁਹਾਡੇ ਮਨ ਦੇ ਵਿੱਚ ਵੀ ਜੇ ਕੋਈ ਵਿਚਾਰ ਆਉਂਦਾ ਹੈ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ, ਤਾਂ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।